ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਰੋਡ ਸ਼ੋਅ ਦੇ ਉੱਤੇ ਨਿਕਲੇ ਨੇ ਤੇ ਦੂਜੇ ਪਾਸੇ ਉੱਥੇ ਹੀ ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਮੌਜੂਦ ਨੇ। ਤੇ ਗੱਲ ਕਰੀਏ ਤਾਂ ਵਿਰੋਧੀ ਤੱਕ ਲਲਕਾਰੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਯਾਨੀ ਕਿ ਅਕਾਲੀ ਦਲ ਦੇ ਉੱਤੇ ਪਲਟਵਾਰ ਤੱਕ ਕੀਤਾ ਹੈ ਤੇ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਤਰਨਤਾਰਨ ਦੀਆਂ ਚੋਣਾਂ ਦੇ ਦੌਰਾਨ ਖਾਸ ਤੌਰ ਤੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਹਰਮੀਤ ਸੰਧੂ ਨੂੰ ਜਿਹੜਾ ਕਿ ਐਮਐਲਏ ਬਣਾਇਆ ਜਾਵੇ ਤੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਅੱਗੇ ਕੰਮ ਜ਼ਰੂਰ ਕਰਦੀ ਰਹੇਗੀ। ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਆਪਾਂ ਨੇ ਦੂਰ ਕਰਨੇ ਨੇ। ਉਹ ਫੇਰ ਫਿਰਦੇ ਨੇ ਹੁਣ, ਕੋਈ ਨਹੀਂ, ਫਿਰਦੇ ਰਹਿਣ ਦੋ, ਕੁਛ ਨਾ ਉਹਨਾਂ ਨੂੰ ਕੁਛ ਕਿਹੋ ਨਾ। ਉਹ ਕਿਹੜਾ ਵਿਚਾਰੇ ਰੋੜਾ ਰੂੜਾ ਮਾਰਦੇ ਨੇ, ਕਮਲੇ ਜਿਹੇ ਹੋਏ ਫਿਰਦੇ ਨੇ, ਫਿਰਦੇ ਰਹਿਣ ਦੋ, ਆਪਾਂ ਨੂੰ ਕੀ ਲੈਣਾ। ਤੇ ਵੋਟਾਂ ਵੋਟਾਂ ਤਾਂ ਉਹਨਾਂ ਨੂੰ ਪੈਣੀਆਂ ਨਹੀਂ, ਉਹ ਪਹਿਲੇ ਹੀ ਤੁਸੀਂ ਦੱਸਤਾ ਸੀਗਾ ਤੇ ਉਹਦਾ ਬਾਈ ਚ ਵੀ ਦੱਸਤਾ ਸੀ ਤੁਸੀਂ, ਫਿਰ ਲੁਧਿਆਣੇ ਦੀਆਂ ਵੋਟਾਂ ਹੋਈਆਂ ਉਹ ਚ ਦੱਸਤਾ ਸੀ, ਫਿਰ ਜਲੰਧਰ ਦੀਆਂ ਹੋਈਆਂ ਉਹ ਚ ਦੱਸਤਾ ਸੀ, ਡੇਰਾ ਬਾਬਾ ਨਾਨਕ ਦੀਆਂ ਹੋਈਆਂ ਉਹ ਚ ਦੱਸਤਾ ਸੀ, ਗਿੱਦੜਬਾਹੇ ਦੱਸਤਾ ਸੀ, ਚੱਬੇਵਾਲ ਦੱਸਤਾ ਸੀ। ਤੁਹਾਨੂੰ ਤਾਂ ਸਾਰਾ ਪਤਾ, ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਅਸੀਂ ਹਾਰਨ ਲੱਗ ਗਏ। ਉਹਨਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਉਮੀਦਵਾਰ ਨਹੀਂ ਲੈਂਦੇ ਟਿਕਟ, ਵੀ ਛੱਡੋ ਪਰੇ, ਬੇਇੱਜ਼ਤੀ ਕਰਾਉਣ ਵਾਲਾ ਗੱਲ ਹੈ, ਕੋਈ ਫਾਇਦਾ ਕੋਈ, ਕਿਉਂਕਿ ਲੋਕਾਂ ਦੇ ਦਿਲੋਂ ਲਹਿ ਗਏ। ਬੜਾ ਉਹਨਾਂ ਨੂੰ ਤੁਸੀਂ ਹਾਰ ਪਾਏ, ਬੜੇ ਉਹਨਾਂ ਤੇ ਵੀ ਫੁੱਲ ਸਿੱਟੇ, ਪਰ ਉਹਨਾਂ ਨੇ ਕੋਈ ਮੂਹਰੋਂ ਆਪਣੇ ਹੱਕ 'ਚ ਗੱਲ ਕੀਤੀ ਨਹੀਂ। ਉਹਨਾਂ ਨੇ ਬਾਣੀ, ਗੁਰੂ ਕੀ ਬਾਣੀ ਜਿਹੜੀ ਹੈ ਸਰਬੱਤ ਦਾ ਭਲਾ ਮੰਗਣੀ, ਉਹ ਗਲੀਆਂ 'ਚ ਰੋਲਤੀ। ਉਹਨਾਂ ਨੇ ਟੈਂਕ ਚੜਾਤੇ ਸਾਡੇ ਗੁਰਧਾਮਾਂ ਤੇ, ਉਹਨਾਂ ਦੇ ਹੱਥ ਰੰਗੇ ਹੋਏ ਨੇ ਪਾਪਾਂ ਨਾਲ। ਤੇ ਜਿਹੜੀ ਮਾਫੀ ਹੈ ਉਹ ਗਲਤੀ ਦੀ ਹੋ ਸਕਦੀ ਹੈ, ਮਾਫੀ ਗੁਨਾਹਾਂ ਦੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਉਹਨਾਂ ਨੇ ਗੁਨਾਹ ਕੀਤੇ ਹੋਏ ਨੇ, ਕਿਵੇਂ ਮਾਫ ਕਰ ਦਈਏ? ਤੇ ਲੋਕਾਂ ਦੀ ਕਚਹਿਰੀ 'ਚ ਤਾਂ ਪਹਿਲਾਂ ਹੀ ਬਹੁਤ ਵੱਡੇ ਗੁਨਾਹਗਾਰ ਸਾਬਤ ਹੋਏ ਹੋਏ ਨੇ ਉਹ। ਇਹ ਆਪ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਹਾਂ ਕਰਕੇ ਵੀ ਹਾਂ ਮੈਂ ਕੀਤਾ ਜੀ, ਆਹ ਵੀ ਮੈਂ ਕੀਤਾ ਜੀ, ਆਹ ਵੀ ਮੈਂ ਮੰਨਦਾ, ਬਾਹਰ ਆ ਕੇ ਮੁੱਕਰੇ, ਕਹਿੰਦੇ ਮੈਂ ਤਾਂ ਐਵੇਂ ਹੀ ਕੀਤਾ ਸੀ। ਕਮਾਲ ਹੈ ਯਾਰ, ਤੁਸੀਂ ਕੀ ਸਮਝਦੇ ਹੋ ਅਕਾਲ ਤਖਤ ਸਾਹਿਬ ਮੂਹਰੇ ਝੂਠ ਬੋਲਿਆ ਫਿਰ ਇੱਕ ਹੋਰ ਗੁਨਾਹ ਕਰਿਆ ਹੈ ਫਿਰ। ਸੋ ਆਪਾਂ ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਬੰਦੇ ਆ, ਆਪਾਂ ਜਵਾਕਾਂ ਨੂੰ ਪੜ੍ਹਾਈਏ, ਬਜ਼ੁਰਗਾਂ ਦਾ ਇਲਾਜ ਕਰਾਈਏ, ਨੌਜਵਾਨਾਂ ਨੂੰ ਨੌਕਰੀਆਂ ਤੇ ਲਾਈਏ, ਇਹੀ ਸਾਡਾ ਤਾਂ ਮੈਨੀਫੈਸਟੋ ਹੈ, ਇਹੀ ਸਾਡੀਆਂ ਗੱਲਾਂ। ਬਿਜਲੀ ਆਉਂਦੀ ਹੈ ਨਾ ਦਿਨੇ, ਫਿਰ ਵਿੱਚ ਮੋਟਰਾਂ ਵਾਲੀ, ਘਰਾਂ ਵਾਲੀ ਜਿਹੜੀ ਆ ਉਹ ਫ੍ਰੀ ਆਉਂਦੀ ਹੈ, ਜਦੋਂ ਮਰਜ਼ੀ ਜਾ ਕੇ ਬਟਨ ਦੱਬ ਲਿਓ। ਸੂਏ ਦਾ ਪਾਣੀ ਵੀ ਦੇਖੋ ਆਉਣ ਲੱਗ ਗਿਆ। ਇਹ ਕਰਾਂਗੇ, ਠੀਕ ਕਰਾਂਗੇ, ਥੋੜਾ ਟਾਈਮ ਲੱਗ ਜੂਗਾ। ਹੁਣ ਤਾਂ ਸੁਖਬੀਰ ਬਾਦਲ ਹੋਰੀਂ ਇਹੋ ਜਿਹੇ ਪੈਕੇਜ ਵੀ ਦੇਣਗੇ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰ, ਮੈਨੂੰ ਵੋਟਾਂ ਪਾ ਦਿਓ, ਤੁਹਾਡਾ ਆਟਾ ਮੈਂ ਗੁੰਨ ਦਿਆ ਕਰੂੰ, ਮੈਨੂੰ ਵੋਟਾਂ ਪਾ ਦਿਓ। ਤਾਂ ਇਹੋ ਜਿਹੇ ਕੰਮਾਂ ਤੇ ਆਉਣਗੇ। ਹੁਣ ਦੇਖੋ ਸਹੀ, ਤੁਸੀਂ ਥੱਲੇ ਲਾ ਲਏ ਧਰਤੀ ਤੇ, ਧਰਤੀ ਤੇ ਲਾ ਲਏ, ਬਾਈਪਾਸਾਂ ਤੇ ਬਹਿਣ ਲੱਗ ਗਏ। ਧਰਨੇ ਧੁਰਨੇ ਪਹਿਲਾਂ ਕਦੋਂ ਦਿੱਤੇ ਇਹਨਾਂ ਨੇ ਧਰਨੇ? ਇਹ ਤਾਂ ਕੁਰਸੀ ਤੇ ਨਹੀਂ ਬਹਿੰਦੇ, ਥੱਲੇ ਬਹਿਣਾ ਤਾਂ ਦੂਰ ਦੀ ਗੱਲ ਹੈ, ਦਰੀ ਤੇ ਦਰੀ ਤੇ। ਤੇ ਹੁਣ ਲਾਹੇ ਨੇ ਥੱਲੇ, ਲੋਕਾਂ ਨੇ ਲਾਹੇ ਨੇ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਮੇਰਾ ਤਾਂ ਨਾਂ ਹੀ ਲੱਗਦਾ, ਮੇਰਾ ਤਾਂ ਨਾਂ ਹੀ ਲੱਗਦਾ, ਕੰਮ ਤੁਸੀਂ ਕਰਦੇ ਹੋ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ, ਫੌਜਾਂ ਤੁਸੀਂ ਹੋ, ਨਾ ਹੀ ਜਰਨੈਲ ਦਾ ਹੁੰਦਾ, ਲੜਦੀਆਂ ਫੌਜਾਂ ਹੁੰਦੀਆਂ ਨੇ।
ਸੋ ਗਿਆਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਤੀਜੇ ਨੰਬਰ ਤੇ ਬਟਨ ਹੈ ਆਪਣਾ, ਉੱਪਰੋਂ ਤੀਜੇ ਨੰਬਰ ਤੇ ਝਾੜੂ ਦਾ ਚੋਣ ਨਿਸ਼ਾਨ ਹੈ। ਤੇ ਪਹਿਲਾਂ ਵੀ ਬਹੁਤ ਪਿਆਰ ਦਿੱਤਾ, ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ ਸਾਡਾ। ਤੁਸੀਂ ਤਾਂ ਪਹਿਲਾਂ ਹੀ ਪਿਆਰ ਬਹੁਤ ਦਿੱਤਾ ਹੋਇਆ, ਪਹਿਲਾਂ ਬਾਈ ਚ ਵੀ ਜਿਤਾਏ ਹੋਏ ਆ। ਤੇ ਲਾਂਭਾ ਤਾਂ ਤਾਂ ਦੇਈਏ, ਸ਼ਿਕਵਾ ਤਾਂ ਕਰੀਏ ਜੇ ਤੁਸੀਂ ਕਦੇ ਜਵਾਬ ਦਿੱਤਾ ਹੋਵੇ। ਸੋ ਇਸ ਕਰਕੇ ਆ ਜਿਹੜੇ ਕੰਮਾਂ ਦੀ ਗੱਲ ਕੀਤੀ ਹੈ, ਹੋ ਜਾਣਗੇ, ਕਿਉਂਕਿ ਪਹਿਲਾਂ ਕਦੇ ਤੁਹਾਡੇ ਇੱਥੇ ਮੁੱਖ ਮੰਤਰੀ ਆਏ ਆਇਆ ਕਦੇ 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 ਵੀ ਕੋਈ ਯਾਦ ਹੋਵੇ, ਕੋਈ ਬਜ਼ੁਰਗਾਂ ਨੇ ਦੱਸਿਆ ਹੋਵੇ ਕਦੇ? ਚਲ ਆਪਾਂ ਤਾਂ ਤੁਸੀਂ ਤਾਂ ਯੰਗ ਹੋ ਤੇ ਨਹੀਂ ਸਰਪੰਚ ਹੈ, ਪਰ ਤੂੰ ਪਹਿਲਾਂ ਕਦੇ ਦੱਸਿਆ ਹੋਵੇ ਐ ਮੁੱਖ ਮੰਤਰੀ ਆਇਆ ਸਰਪੰਚ ਸਾਹਿਬ ਕਦੇ ਐ ਸਰਪੰਚ ਜਮਾਂ ਕੋਲੇ ਖੜਾ ਹੋਵੇ? ਇਹਨਾਂ ਨੂੰ ਤਾਂ ਨਹੀਂ, ਇਹ ਨਹੀਂ ਆਉਂਦੇ ਸੀ। ਹੁਣ ਆਉਣਗੇ, ਹੁਣ ਆਉਣਗੇ, ਪੈਸੇ ਪੂਸੇ ਵੰਡਣਗੇ। ਇੱਕ ਗੱਲ ਦਾ ਖਿਆਲ ਰੱਖੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਠਾਠਗੜ੍ਹ ਵਾਲਿਓ, ਪੈਸੇ ਵੰਡਣਗੇ, ਜਵਾਬ ਨਾ ਦਿਓ। ਲక్ష్ਮੀ ਨਹੀਂ ਮੁੜਦੀ ਹੁੰਦੀ, ਤੁਹਾਡੇ ਹੀ ਨੇ। ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਤੁਹਾਡੇ ਹੀ ਨੇ, ਤੁਹਾਡੇ ਹੀ ਨੇ। ਬਸ ਐਂ ਕਰਕੇ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਵੀ ਹਾਂ। ਬੜਾ ਸਮਝਦਾਰ ਇਲਾਕਾ ਹੈ, ਫਿਰ ਤੁਹਾਡੇ ਵੱਲੋਂ ਤਾਂ ਸਮਝੀਏ ਵੀ ਹਾਂ।